Punjab ਦੇ ਵਿੱਚ ਜਲਦ ਭਵਿੱਖ ਦੇ ਵਿੱਚ ਜੇਕਰ ਕੋਈ ਤੁਸੀਂ ਘਰ ਬਣਾਉਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਪੰਜਾਬ ਦੇ ਵੱਡੇ ਇਲਾਕੇ ਦੇ ਵਿੱਚ ਜਿਹੜੇ ਇੱਟਾਂ ਦੇ ਭੱਠੇ ਨੇ ਉਹ ਬੰਦ ਕਰ ਦਿੱਤੇ ਗਏ ਨੇ ਸੱਤ ਮਹੀਨਿਆਂ ਦੇ ਲਈ, ਕਿਉਂਕਿ ਜਿਹੜੀ ਪੰਜਾਬ ਦੀ ਭੱਠਾ ਐਸੋਸੀਏਸ਼ਨ ਆ ਉਹਦੇ ਵੱਲੋਂ ਫੈਸਲਾ ਲਿਆ ਗਿਆ ਹੈਗਾ। ਸਾਡੇ ਨਾਲ ਪ੍ਰਧਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਦਿਆਂਗੇ। ਪ੍ਰਧਾਨ ਜੀ, ਕੀ ਨਾਮ ਹੈ ਆਪਣਾ?
ਹਰਵਿੰਦਰ ਸਿੰਘ ਸੇਖੋਂ ਜੀ, ਜ਼ਿਲ੍ਹਾ ਪ੍ਰਧਾਨ ਭੱਠਾ ਐਸੋਸੀਏਸ਼ਨ ਡਿਸਟ੍ਰਿਕਟ ਤੋਂ।
ਹੂੰ ਸੇਖੋਂ ਸਾਹਿਬ, ਕੀ ਫੈਸਲਾ ਜਿਹੜਾ ਇਸ ਸਮੇਂ ਤੁਹਾਡੇ ਵੱਲੋਂ ਲਿਆ ਗਿਆ ਹੈਗਾ?
ਸਰ, ਪੰਜਾਬ ਐਸੋਸੀਏਸ਼ਨ ਵੱਲੋਂ ਅਜੇ ਬੰਦ ਦੀ ਕੋਈ ਕਾਲ ਨਹੀਂ ਸਾਨੂੰ ਆਈ।
ਹੂੰ
ਇਹ ਸਿਰਫ ਸਾਡੀ ਤਿੰਨ ਜ਼ਿਲ੍ਹਿਆਂ ਦੀ, ਬਰਨਾਲਾ, ਸੰਗਰੂਰ ਤੇ ਪਟਿਆਲਾ, ਅਸੀਂ ਤਿੰਨ ਜ਼ਿਲ੍ਹਿਆਂ ਨੇ ਰਲ ਕੇ ਭੱਠੇ ਬੰਦ ਕਰ ਰਹੇ ਨੇ, ਕਿਉਂਕਿ ਜੇ ਸਾਡਾ ਸਪਲਾਈ ਹੈ ਮਾਲ ਦੀ, ਉਹ ਸੰਗਰੂਰ ਡਿਸਟ੍ਰਿਕਟ ਚੋਂ ਸਾਰੇ ਪੰਜਾਬ 'ਚ ਜਾਂਦੀ ਹੈ, ਤੇ ਜਦੋਂ ਸੰਗਰੂਰ ਬੰਦ ਹੋ ਗਿਆ ਤਾਂ ਸਾਰੇ ਪੰਜਾਬ 'ਚ ਇਫੈਕਟ ਇਹਦਾ ਪੈਣਾ ਹੀ ਪੈਣਾ।
ਹੂੰ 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 ਤਾਂ ਕਿੰਨਾ ਕੁ ਦੇਖਦੇ ਹੋ, ਕਿਉਂਕਿ ਪੂਰੇ ਪੰਜਾਬ ਜਿਵੇਂ ਤੁਸੀਂ ਦੱਸਿਆ ਜ਼ਿਆਦਾਤਰ ਜਿਹੜੇ ਭੱਠੇ ਨੇ ਉਹ ਕਿਹੜੇ ਇਲਾਕੇ ਦੇ ਵਿੱਚ ਨੇਗੇ?
ਸਰ, ਸੰਗਰੂਰ ਤੇ ਲੁਧਿਆਣਾ ਭੱਠੇ ਜ਼ਿਆਦਾ ਨੇਗੇ ਤੇ ਬਾਕੀ ਫਾਜ਼ਿਲਕਾ ਵੀ ਏਰੀਏ 'ਚ ਵੀ ਭੱਠੇ ਜ਼ਿਆਦਾ ਨੇ।
ਹੂੰ ਹੂੰ
ਤੇ ਦੇਖੋ, ਭੱਠੇ ਤਾਂ ਸਾਰੇ ਚਲਾਉਣਾ ਚਾਹੁੰਦੇ ਹਾਂ, ਅਸੀਂ ਕਿਹੜਾ ਭੱਠੇ ਬੰਦ ਕਰਨਾ ਚਾਹੁੰਦੇ ਹਾਂ ਜੀ।
ਹੂੰ ਹੂੰ
ਸਾਡੀ ਮਜਬੂਰੀ ਹੈ, ਅਸੀਂ ਪਿਛਲੇ ਤਿੰਨ ਚਾਰ ਸਾਲ ਦੇ ਵਿੱਚ ਕਾਫੀ ਲਾਸ ਝੱਲ ਚੁੱਕੇ ਆਂਗੇ।
ਹੂੰ
ਲਾਸ ਹੋਣ ਦੇ ਬਾਵਜੂਦ ਵੀ ਅਸੀਂ ਭੱਠੇ ਰੈਗੂਲਰ ਚਲਾ ਕੇ ਵਾਜਬ ਰੇਟ ਤੇ ਲੋਕਾਂ ਨੂੰ ਇੱਟਾਂ ਦਿੰਦੇ ਨੇ, ਪਰ ਹੁਣ ਸਾਡੀ ਬੱਸ ਤੋਂ ਬਾਹਰ ਹੋ ਪਿਆ ਜੀ ਕੰਮ।
ਹੂੰ ਹੂੰ ਹੂੰ
ਅਸੀਂ ਭੱਠੇ ਨੇ ਜਿਹੜੇ ਅਸੀਂ ਆਪਦੇ, ਅਗਰ ਸਰਕਾਰ ਸਾਡੀ ਸਹੀ ਟਾਈਮ ਤੇ ਚਲਾਊਗੀ ਤੇ ਸਾਡੀਆਂ ਜਿਹੜੀਆਂ ਪਾਬੰਦੀਆਂ ਬਿਨਾਂ ਮਤਲਬ ਸਾਡੇ ਤੇ ਲਾ ਰਹੀ ਹੈ ਉਹ ਨਹੀਂ ਲਾਊਗੀ, ਤਾਂ ਅਸੀਂ ਵਾਜਬ ਰੇਟ ਤੇ ਲੋਕਾਂ ਨੂੰ ਇੱਟਾਂ ਦੇਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਕਿਸ ਤਰ੍ਹਾਂ ਦਾ ਜਿਹੜਾ ਹੁਣ ਘਾਟਾ ਹੈਗਾ ਜਿਹੜਾ ਭੱਠਾ ਮਾਲਕਾਂ ਨੂੰ ਪੈ ਰਿਹਾ ਹੈਗਾ?
ਸਰ, ਘਾਟਾ ਤਾਂ ਮੰਨ ਲਓ ਸਾਡੀ ਲਾਗਤ ਵੱਧ ਹੈ। ਸਾਡਾ ਜੋ ਰੇਟ ਸੀਗਾ ਸਾਡੇ ਇੱਟਾਂ ਦੇ ਪਚਵੰਜਾ ਸੌ ਛਪੰਜਾ ਸੌ ਰੁਪਏ ਵਿਕ ਰਹੇ ਸੀ, ਸਾਡੀ ਲਾਗਤ ਛੇ ਹਜ਼ਾਰ ਰੁਪਏ ਤੱਕ ਸੀ।
ਹੂੰ ਹੂੰ
ਉਹ ਸਾਡਾ ਕੰਪੀਟੀਸ਼ਨ ਸੀ, ਪਰ ਅਸੀਂ ਬੈਠ ਕੇ ਆਪ 'ਚ ਇਸ ਮਸਲੇ ਦਾ ਹੱਲ ਕੱਢਿਆ ਜੀ ਵੀ ਆਪਾਂ ਪ੍ਰੋਡਕਸ਼ਨ ਨੂੰ ਘਟਾਈਏ ਤਾਂ ਕਿ ਆਪਣਾ ਜੋ ਲਾਸ ਹੈ ਉਹਨੂੰ ਕਵਰ ਕਰੀਏ।
ਹੂੰ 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 ਤਾਂ ਪ੍ਰੇਮ ਗੁਪਤਾ ਜੀ ਸਾਡੇ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ। ਗੁਪਤਾ ਜੀ, ਕਿਵੇਂ ਦੇਖਦੇ ਹੋਗੇ, ਕਿਉਂਕਿ ਜਿਹੜੇ ਭੱਠੇ ਨੇ ਹੁਣ ਬੰਦ ਕੀਤੇ ਨੇ ਤਾਂ ਬਹੁਤ ਮੁਸ਼ਕਿਲ ਆਉਣੀ ਹੈਗੀ, ਲੇਬਰ ਦਾ ਕਾਫੀ ਨੁਕਸਾਨ ਹੋਣਾ ਜਿਹੜੀ ਤੁਹਾਡੇ ਭੱਠੇ ਤੇ ਕੰਮ ਕਰਦੀ ਸੀ, ਜਾਂ ਜਿਹੜੇ ਹੋਰ ਮਿਸਤਰੀ ਭਾਈਚਾਰਾ ਉਹਨਾਂ ਨੂੰ ਕਾਫੀ ਨੁਕਸਾਨ ਹੋਣਾ ਹੈਗਾ।
ਕੋਈ ਇਹ ਪੁਰਾਤਨ ਬਿਜ਼ਨਸ ਹੈ, ਪੁਰਾਣੇ ਸਮੇਂ ਤੋਂ ਚੱਲਿਆ ਰਿਹਾ।
ਹੂੰ
ਇਹ ਬਹੁਤ ਹੀ ਅਨਸਕਿਲਡ ਲੇਬਰ ਹੈ ਜਿਹੜੀ ਉਹਨੂੰ ਰੁਜ਼ਗਾਰ ਦੇ ਰਿਹਾ ਸਿੱਧੇ ਤੌਰ ਤੇ।
ਹੂੰ ਹੂੰ ਹੂੰ
ਮਜ਼ਦੂਰ ਆਪਦੀ ਰੋਜੀ ਰੋਟੀ ਕਰਕੇ ਇਹਦੇ ਪੇਟ ਪਾਲਦਾ।
ਹੂੰ
ਤੋ ਸਰਕਾਰਾਂ ਨੇ ਇਹਨੂੰ ਬਿਲਕੁਲ ਅੱਖੋਂ ਪਰੋਲੇ ਕੀਤਾ ਹੋਇਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਸਰਕਾਰਾਂ ਨੇ ਸਾਡੀ ਸੁਣਵਾਈ ਕਰਨ, ਜਿਹੜੇ ਸਾਡੇ ਤੇ ਕਾਨੂੰਨ ਲੱਗੇ ਹੋਏ ਨੇ ਗਲਤ, ਜਿਨ੍ਹਾਂ ਨਾਲ ਸਾਨੂੰ ਭੱਠਾ ਚਲਾਉਣ 'ਚ ਤਕਲੀਫ ਆ ਰਹੀ ਹੈ, ਉਹ ਸਾਡੇ ਦੂਰ ਕਰਨ ਤਾਂ ਕਿ ਅਸੀਂ ਸਮੂਥਲੀ ਆਪਦਾ ਬਿਜ਼ਨਸ ਕਰ ਸਕੀਏ ਔਰ ਜੀ ਐਸ ਟੀ ਵੀ ਪੇ ਕਰ ਸਕੀਏ ਅਤੇ ਗਰੀਬ ਆਦਮੀ ਨੂੰ ਰੁਜ਼ਗਾਰ ਵੀ ਦੇ ਸਕੀਏ ਔਰ ਲੋਕਾਂ ਨੂੰ ਵੀ ਸਹੀ ਵਾਜਬ ਰੇਟ ਤੇ ਇੱਟ ਮਿਲ ਸਕੇ।
ਹੂੰ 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 ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਹੁਣ ਜਿਹੜੀਆਂ ਕਰਕੇ ਨੁਕਸਾਨ 'ਚ ਜਾ ਰਿਹਾ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਪਾਇਲਟ ਬਣਦੇ ਨੇ ਪਰਾਲੀ ਤੋਂ, ਉਹ ਵੀ ਤੁਹਾਨੂੰ ਜਿਹੜਾ ਜਲਾਉਣ ਦੇ ਲਈ ਕਹਿ ਰਿਹਾ, ਉਹਦੇ 'ਚ ਕੀ ਸਮੱਸਿਆ ਆ ਰਹੀ ਹੈਗੀ?
ਚਾਰ ਪੰਜ ਕਾਨੂੰਨ ਬਹੁਤ ਗਲਤ ਨੇ ਜੀ। ਦੇਖੋ, ਪਾਇਲਟਸ ਦਾ ਹੈ, ਪਾਇਲਟਸ ਨਾਲ ਕਾਸਟ ਬਹੁਤ ਜ਼ਿਆਦਾ ਵੱਧ ਗਈ ਔਰ ਇੱਟ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਜ਼ਿਆਦਾ ਪੂਰ ਹੋ ਜਾਏਗੀ।
ਹੂੰ
ਕਿਉਂਕਿ ਉਹਦੇ ਵਿੱਚ ਜਿਹੜੀ ਸੀਵੀ ਹੈ, ਕੋਲੇ ਦੀ ਜਿਹੜੀ ਹੁੰਦੀ ਹੈ ਵੀ ਤੌ ਕਹਿੰਦੇ ਨਾ ਪੰਜਾਬੀ ਚੋਂ, ਸੀਵੀ ਕਹਿੰਦੇ ਨੇ ਅੰਗਰੇਜ਼ੀ ਚ, ਉਹ ਬਹੁਤ ਜ਼ਿਆਦਾ ਘੱਟ ਹੈ। ਕੋਲੇ ਦੇ ਵਿੱਚ ਸੱਤ ਹਜ਼ਾਰ ਸੀਵੀ ਹੈ, ਇਹਦੇ ਵਿੱਚ ਦੋ ਹਜ਼ਾਰ ਪੱਚੀ ਸੌ ਸੀਵੀ ਹੈ, ਜਿਹਦੇ ਨਾਲ ਇੱਟਾਂ ਪੱਕਣੀਆਂ ਹਜ਼ਾਰ ਡਿਗਰੀ ਤੇ ਟੈਂਪਰ ਲੈ ਕੇ ਜਾਣਾ ਸੰਭਵ ਨਹੀਂ ਹੈ। ਇਸ ਕਰਕੇ ਪਹਿਲੀ ਸਮੱਸਿਆ ਪੈਲਟਸ ਦੀ ਹੈ। ਦੂਜੀ ਹੈਗੀ ਮਾਈਨਿੰਗ ਦੀ। ਮਾਈਨਿੰਗ ਬਿਲਕੁਲ ਕਰਨੀ ਬੰਦ ਕਰਤੀ ਸਰਕਾਰ ਨੇ ਇਸੀ ਤੋਂ ਬਿਨਾਂ। ਇਸ ਕਰਕੇ ਐਤਕੀ ਮਿੱਟੀਆਂ ਲੋਕਾਂ ਨੇ ਕਾਨੂੰਨ ਤੋਂ ਬਾਹਰ ਹੋ ਕੇ ਨਹੀਂ ਚੱਕੀਆਂ, ਜਿਸ ਕਰਕੇ ਮਿੱਟੀ ਦੀ ਖਪਤ ਘੱਟ ਕਾਰਨ ਇੱਟਾਂ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਘੱਟ ਹੋਏਗੀ। ਤੀਸਰਾ ਹੈ ਬੰਧੂਆ ਮਜ਼ਦੂਰ ਹੈ, ਉਹਦੀ ਆੜ 'ਚ ਜਿਹੜੀ ਮਜ਼ਦੂਰ ਹੈ ਜੀ, ਪੈਸੇ ਐਡਵਾਂਸ ਲੈ ਕੇ ਜਾਂ ਬਾਅਦ ਚ ਕੋਰਟ ਦਾ ਸਹਾਰਾ ਲੈ ਕੇ ਉੱਥੇ ਚਲੇ ਜਾਂਦੇ ਨੇ, ਰਿਲੀਜ਼ ਆਰਡਰ ਲੈ ਕੇ। ਉਸ ਤੋਂ ਬਾਅਦ ਭੱਠਾ ਇੱਕ ਇੱਕ ਕਲਾਸ ਹੈ ਜ਼ਿਆਦਾ ਪਥੇਰ ਵਾਲੀ ਜਿਹੜੀ ਕੱਚੀ ਇੱਟ ਦੀ ਪਤਾਈ ਕਰਦੀ ਹੈ, ਉਹ ਲੇਬਰ ਜ਼ਿਆਦਾ ਬਲੈਕਮੇਲ ਕਰਦੀ ਹੈ, ਜਿਹਦੇ ਨਾਲ ਦੂਜੀਆਂ ਲੇਬਰਾਂ ਨੇ ਭਰਾਈ ਦੀ, ਨਿਕਾਸੀ ਦੀ, ਜਲਾਈ ਦੀ, ਸੇਲ ਵਾਲੀ, ਉਹ ਸਾਰੀਆਂ ਇਫੈਕਟ ਹੁੰਦੀਆਂ ਨੇ। ਜਿੱਥੇ ਇਹਦੇ ਨਾਲ ਮਜ਼ਦੂਰ ਹੋਰ ਦੂਸਰਾ ਮਜ਼ਦੂਰ ਵਿਹਲਾ ਹੁੰਦਾ, ਉੱਥੇ ਭੱਠੇ ਮਾਲਕ ਦਾ ਵੀ ਆਰਥਿਕ ਲਾਸ ਹੈ ਬਹੁਤ ਮੋਟਾ ਹੁੰਦਾ।
ਮਜ਼ਦੂਰ ਕਿਸ ਤਰ੍ਹਾਂ ਮਤਲਬ ਕਿਸ ਤਰ੍ਹਾਂ ਪਰੇਸ਼ਾਨ ਕਰਦੇ ਨੇ ਭੱਠਾ ਮਾਲਕ?
ਕੁਝ ਮਜ਼ਦੂਰਾਂ ਦੀਆਂ ਗਰੁੱਪ ਬਣੇ ਹੋਏ ਨੇ, ਗੈਂਗ ਬਣੇ ਹੋਏ ਨੇ, ਉਹ ਕਿਸੇ ਭੱਠੇ ਤੇ ਜਾਂਦੇ ਨੇ, ਐਡਵਾਂਸ ਲੈਂਦੇ ਨੇ ਦੋ ਚਾਰ ਲੱਖ ਰੁਪਇਆ, ਉੱਥੇ ਹਾਈ ਕੋਰਟ ਦਾ ਸਹਾਰਾ ਲੈਂਦੇ ਨੇ ਵੀ ਸਾਨੂੰ ਵਧੀਆ ਮਿਲ ਜਾਏ, ਉੱਥੇ ਰਿਲੀਜ਼ ਆਰਡਰ ਲੈਂਦੇ ਨੇ, ਫਿਰ ਹੋਰ ਭੱਠੇ ਮਾਲਕ ਤੋਂ ਪੈਸੇ ਲੈਂਦੇ ਨੇ, ਫਿਰ ਉੱਥੋਂ ਰਿਲੀਜ਼ ਆਰਡਰ ਲੈਂਦੇ ਨੇ। ਉਹ ਗਰੁੱਪ ਨੇ, ਗਰੁੱਪ ਦੇ ਆੜ 'ਚ ਕੰਮ ਕਰਦੇ ਨੇ। ਉਹਨਾਂ ਨੂੰ ਵੀ ਮਾਨਯੋਗ ਹਾਈ ਕੋਰਟ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਬੰਦੇ ਨੂੰ ਡਿਟੈਕਟ ਕਰਨ ਜਿਹੜੇ ਇੱਕ ਸਾਲ 'ਚ ਜਾਂ ਪੰਜ ਸਾਲਾਂ 'ਚ ਦਸ ਦਸ ਵੀਹ ਵੀਹ ਵਾਰੀ ਬੰਧੂਆ ਮਜ਼ਦੂਰ ਦੀ ਆੜ ਲੈ ਕੇ ਰਿਲੀਜ਼ ਆਰਡਰ ਲੈ ਕੇ, ਉਹ ਬੰਦੇ ਸਾਰੇ ਗੈਂਗ ਹੈ।
ਹੂੰ ਪਰ ਜੇ ਗੱਲ ਕਰੀ ਜਾਵੇ ਭੱਠੇ ਨਾਲ ਬਹੁਤ ਸਾਰੀ ਲੇਬਰ ਜੁੜੀ ਹੁੰਦੀ ਆ, ਤੁਹਾਡੇ ਭੱਠੇ ਦੇ ਬਹੁਤ ਸਾਰੀ ਲੇਬਰ ਕੰਮ ਕਰਦੀ ਹੈਗੀ, ਜਾਂ ਜਿਹੜੀ ਇੱਟਾਂ ਬਣਾਉਂਦੇ ਆ, ਪੱਥਦੇ ਆ, ਇੱਥੋਂ ਲਿਫਟਿੰਗ ਕਰਦੇ ਆਗੇ, ਘਰਾਂ ਦੇ ਵਿੱਚ ਇੱਟਾਂ ਲੈ ਕੇ ਜਾਂਦੇ ਆ, ਤਾਂ ਇਸ ਤੋਂ ਬਾਅਦ ਜਿਹੜੇ ਆਪਾਂ ਕਹਿ ਦਈਏ ਵੀ ਜਿਹੜੇ ਉਸ ਦੇ ਨਾਲ ਜੁੜੇ ਹੋਏ ਆ ਗਾਹਾਂ ਮਿਸਤਰੀ ਭਾਈਚਾਰਾ ਹੈਗਾ, ਤਾਂ ਤੁਹਾਨੂੰ ਲੱਗਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਪ੍ਰਭਾਵਿਤ ਹੋਣਗੇ?
ਲੇਬਰ ਤਾਂ ਪ੍ਰਭਾਵਿਤ ਹੋਊਗੀ। ਦੇਖੋ ਕਿਸੇ ਕਿਸੇ ਨਾ ਕਿਸੇ ਥਾਂ ਤੇ ਇਹਦੀ ਸੀਮੈਂਟ ਦੀ, ਸਟੀਲ ਦੀ, ਸਾਰੇ ਸਾਰਾ ਸਿਸਟਮ ਹੀ ਇਹਦੇ ਨਾਲ ਅਫੈਕਟ ਹੋਣਾ ਇੱਟਾਂ ਦੀ ਪ੍ਰੋਡਕਸ਼ਨ ਨਾਲ, ਕਿਉਂਕਿ ਜਿਹੜਾ ਮੇਨ ਕੰਸਟਰਕਸ਼ਨ ਦਾ ਇਹ ਪਾਰਟ ਹੈ ਇੱਕ, ਪਹਿਲਾਂ ਇੱਟਾਂ ਤੋਂ ਕੰਮ ਸ਼ੁਰੂ ਹੋਣਾ, ਅਗਰ ਇੱਟਾਂ ਦੀ ਅਵੇਲੇਬਿਲਟੀ ਨਹੀਂ ਹੈਗੀ ਤਾਂ ਸਾਰੀ ਕੰਸਟਰਕਸ਼ਨ ਵਰਕ ਹੈ ਜਿਹੜਾ ਸਰਕਾਰੀ ਕੰਮ ਵੀ ਇਫੈਕਟ ਹੋਣਗੇ ਇਹਦੇ ਨਾਲ। ਦੂਸਰੇ ਪਾਸੇ ਜੇ ਆਪਾਂ ਫਲਾਈ ਐਸ਼ ਜਾਂ ਇੰਟਰਲੌਕ ਦੀ ਗੱਲ ਕਰੀਏ, ਉਹਦੀ ਕੋਈ ਮਿਆਦ ਹੈ ਨਹੀਂ ਜ਼ਿਆਦਾ, ਉਹ ਲੋਕਾਂ ਨੇ ਜਿਨ੍ਹਾਂ ਨੇ ਯੂਜ਼ ਕੀਤੀ ਆ ਉਹ ਵੀ ਦੁਬਾਰੇ ਪੱਟ ਪੱਟ ਕੇ ਇੱਟਾਂ ਲਾ ਰਹੇ ਨੇ। ਵੀ ਇਸ ਕਰਕੇ ਇੱਟਾਂ ਤਾਂ ਬਹੁਤ ਜ਼ਰੂਰੀ ਨੇ ਮਕਾਨ ਬਣਾਉਣ ਲਈ। ਸਰਕਾਰ ਨੂੰ ਚਾਹੀਦਾ ਵੀ ਇਹਦੀ ਭੱਠੇ ਮਾਲਕਾਂ ਦੀ ਸੁਣਵਾਈ ਕਰਕੇ ਜਿਹੜੇ ਸਾਡੇ ਕਾਨੂੰਨ ਸਾਡੇ ਤੇ ਗਲਤ ਲੱਗੇ ਹੋਏ ਨੇ ਉਹਨੂੰ ਫੈਸਿਲਿਟੇਟ ਕਰਨ, ਸਾਨੂੰ ਉਹਦੀ ਰਾਹਤ ਦੇਣ ਤੇ ਤਾਂ ਕਿ ਅਸੀਂ ਸਮੂਥਲੀ ਆਪਣੇ ਜਿਹੜੇ ਭੱਠੇ ਚਲਾ ਸਕੀਏ।
ਇੱਕ ਇੱਕ ਭੱਠੇ ਤੇ ਜੇ ਗੱਲ ਕਰੀ ਜਾਵੇ ਤਾਂ ਕਿੰਨੀ ਕੁ ਲੇਬਰ ਹੈ ਜਿਹੜੀ ਕੰਮ ਕਰਦੀ ਹੈਗੀ?
ਤਕਰੀਬਨ ਡੇਢ ਸੌ ਤੋਂ ਦੋ ਸੌ ਮਜ਼ਦੂਰ ਇੱਕ ਭੱਠੇ ਤੇ ਕੰਮ ਕਰਦਾ ਜੀ। ਤਕਰੀਬਨ ਅੱਗੇ ਦਸ ਮਹੀਨੇ ਭੱਠੇ ਚੱਲਦੇ ਨੇ, ਪਰ ਹੁਣ ਅਸੀਂ ਛੇ ਮਹੀਨਿਆਂ ਲਈ ਭੱਠੇ ਬੰਦ ਕਰਤੇ ਤੇ ਹੁਣ ਛੇ ਮਹੀਨੇ ਭੱਠੇ ਚੱਲਣਗੇ ਤਾਂ ਨੈਚੁਰਲੀ ਚਾਰ ਮਹੀਨਿਆਂ ਦਾ ਜਿਹੜਾ ਰੁਜ਼ਗਾਰ ਹੈ ਲੇਬਰ ਦਾ ਉਹ ਘਟੂਗਾ।
ਤੇ ਇਹਦੇ ਨਾਲ ਨਾਲ ਇੱਕ ਮੈਂ ਹੋਰ ਦੇਖਦਾ ਕਿ ਜਿਵੇਂ ਅਸੀਂ ਗੱਲ ਕਰਦੇ ਹਾਂ ਵੀ ਜਿਹੜੇ ਘਰ ਬਣਾਉਣ ਵਾਲੇ ਲੋਕ ਨੇਗੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਸਾਹਮਣਾ ਕਰਨਾ ਪਊ, ਕਿਉਂਕਿ ਇੱਟ ਬਹੁਤ ਜ਼ਿਆਦਾ ਮਹਿੰਗੀ ਹੋ ਜਾਣੀ ਹੈ।
ਚਲੋ ਫਿਲਹਾਲ ਤਾਂ ਜਿਹੜਾ ਰੇਟ ਆਇਆ ਪੈਂਹਠ ਸੌ ਰੁਪਏ ਤਾਂ ਕੋਸਟ ਹੀ ਆਇਆ, ਪਿਛਲੇ ਕਈ ਸਾਲਾਂ ਤੋਂ ਕੰਪੀਟੀਸ਼ਨ ਕਰਕੇ ਸੇਲ ਘੱਟ ਹੋਣ ਕਾਰਨ ਕੰਪੀਟੀਸ਼ਨ 'ਚ ਜਿਹੜੀ ਇੱਟ ਵਿਕ ਰਹੀ ਸੀ ਭੱਠੇ ਮਾਲਕਾਂ ਨੂੰ ਲਾਸ ਪੈ ਰਿਹਾ ਸੀ। ਅੱਜ ਪੈਂਹਠ ਦੀ ਪੈਂਹਠ ਸੌ ਰੁਪਏ ਰੇਟ ਬਣਿਆ। ਚਲੋ ਜੇ ਇਸ ਤੋਂ ਉੱਪਰ ਰੇਟ ਜਾਂਦਾ ਨੈਚੁਰਲੀ ਅੱਜ ਕਸਟਮਰ ਦਾ ਨੁਕਸਾਨ ਤਾਂ ਹੋਊਗਾ ਹੀ ਹੋਊਗਾ।
ਤਾਂ ਲੱਗਦਾ ਕਿ ਕੋਈ ਹੱਲ ਨਿਕਲ ਸਕਦਾ ਹੈ?
ਬਿਲਕੁਲ ਨਿਕਲੇਗਾ ਜੀ। ਸਰਕਾਰ ਸਾਡੇ ਬੜੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਇੰਟੈਲੀਜੈਂਟ ਹੈ, ਹਰੇਕ ਵਰਗ ਦੀ ਉਹ ਸੁਣ ਰਹੇ ਨੇ। ਸਾਨੂੰ ਵੀ ਉਮੀਦ ਆ ਵੀ ਸਾਡੀ ਸੁਣਵਾਈ ਹੋਊਗੀ, ਜਲਦੀ ਹੀ ਭੱਠਾ ਐਸੋਸੀਏਸ਼ਨ ਨਾਲ ਇੱਕ ਮੀਟਿੰਗ ਹਾਈ ਪੱਧਰੀ ਹੋਊਗੀ ਤੇ ਸਾਡੇ ਜਿਹੜੇ ਮਸਲੇ ਨੇ ਹੱਲ ਕੀਤੇ ਜਾਣਗੇ।
ਬਿਲਕੁਲ ਇਹੀ ਆਸ ਹੈ ਜਿਹੜੀ ਇਸ ਸਮੇਂ ਭੱਠਾ ਮਾਲਕ ਕਰ ਰਹੇ ਨੇ ਕਿ ਸਰਕਾਰ ਦੇ ਨਾਲ ਜਲਦ ਜਿਹੜੀ ਇੱਕ ਮੀਟਿੰਗ ਹੋਵੇ, ਜਿਸ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਕੇ ਜਲਦ ਜਿਹੜਾ ਇਹਨਾਂ ਭੱਠਿਆਂ ਨੂੰ ਜਲਦ ਤੋਂ ਜਲਦ ਚਲਵਾਇਆ ਜਾਵੇ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਭੱਠੇ ਨੇ ਜਿਹੜੇ ਸੱਤ ਮਹੀਨਿਆਂ ਦੇ ਲਈ ਜੇਕਰ ਬੰਦ ਹੁੰਦੇ ਨੇ ਤਾਂ ਇੱਕ ਵੱਡਾ ਪ੍ਰਭਾਵ ਉਹਨਾਂ ਲੋਕਾਂ ਤੇ ਪਵੇਗਾ ਜਿਹੜੇ ਭਵਿੱਖ ਦੇ ਵਿੱਚ ਘਰ ਬਣਾਉਣ ਦੇ ਲਈ ਕੋਈ ਯੋਜਨਾ ਬਣਾ ਰਹੇ ਨੇ, ਕਿਉਂਕਿ ਪਹਿਲਾਂ ਜੇ ਗੱਲ ਕਰੀਏ ਤਾਂ ਸਿਰਫ ਦੋ ਮਹੀਨੇ ਦੇ ਲਈ ਭੱਠੇ ਬੰਦ ਹੁੰਦੇ ਸੀ, ਪਰ ਉਹਨੇ ਵੱਡਾ ਫੈਸਲਾ ਹੈਗਾ ਵੀ ਜਿਹੜਾ ਸੱਤ ਮਹੀਨਿਆਂ ਦੇ ਲਈ ਇਸ ਸਮੇਂ ਜਿਹੜਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭੱਠੇ ਬੰਦ ਹੋ ਰਹੇ ਨੇਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।